ਜੋ ਬੋਲੇ ਸੋ ਨਿਰਭੈ, ਬੋਲ ਸਤਿਗੁਰੂ ਰਵਿਦਾਸ
ਮਹਾਰਾਜ ਕੀ ਜੈ।
ਧੰਨ ਧੰਨ ਸਾਹਿਬੇ ਕਮਾਲ ਜਗਤ ਗੁਰੂ ਭਗਤੀ ਮਾਰਗ ਦੇ ਜਨਮਦਾਤਾ ਸਤਿਗੁਰੂ ਰਵਿਦਾਸ ਮਹਾਰਾਜ ਜੀਓ ਤੇ ਸੱਚੇ ਪਾਤਸ਼ਾਹ ਜੀਓ, ਅੱਜ ਸ਼੍ਰੀ ਸ਼੍ਰੀ ਇੱਕ ਸੌ ਅੱਠ ਸੁਆਮੀ ਗੁਰਦੀਪ ਗਿਰੀ ਜੀ ਮਹਾਰਾਜ ਪਠਾਨਕੋਟ ਤੋਂ, ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਜੰਮੂ ਤੋਂ ਸੰਗਤ ਲੈ ਕੇ ਜਿਹੜੀ ਕਿ ਸਪੈਸ਼ਲ ਗੱਡੀ ਟ੍ਰੇਨ ਬੇਗਮਪੁਰਾ ਦੇ ਵਿੱਚ ਆ ਰਹੇ ਹਨ। ਘੱਟੋ ਘੱਟ ਚੌਦਾਂ ਪੰਦਰਾਂ ਸੌ ਤਕਰੀਬਨ ਅ, ਸੇਵਾਦਾਰ ਹਨ, ਸਵਾਰੀਆਂ ਹਨ। ਤੋ ਸਤਿਗੁਰੂ ਸਵਾਮੀ ਗੁਰਦੀਪ ਗਿਰੀ ਜੀ ਮਹਾਰਾਜ ਸੀਰ ਗੋਵਰਧਨਪੁਰ, ਜਿੱਥੇ ਕਿ ਕਾਂਸ਼ੀ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਸਥਾਨ ਹੈ, ਉੱਥੇ ਸਾਰੀਆਂ ਹੀ ਸੰਗਤਾਂ ਨੂੰ ਦਰਸ਼ਨ ਕਰਾਉਣ ਵਾਸਤੇ ਜਾ ਰਹੇ ਹਨ, ਆਪ ਦਰਸ਼ਨ ਕਰਨ ਵਾਸਤੇ ਜਾ ਰਹੇ ਹਨ। ਤੋ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਸਾਰੇ ਹੀ ਰੇਲਵੇ ਸਟੇਸ਼ਨ ਅ, Jalandhar ਛਾਉਣੀ ਪਹੁੰਚੇ ਹਾਂ, ਕੈਂਟ ਪਹੁੰਚੇ ਹਾਂ, ਜਿੱਥੇ ਕਿ ਗੁਰੂ ਜੀ ਜੋ ਗੱਡੀ ਲੈ ਕੇ ਆ ਰਹੇ ਆ, ਉਹਨਾਂ ਦੇ ਇੰਤਜ਼ਾਰ ਵਿੱਚ ਹਨ। ਗੱਡੀ ਤਕਰੀਬਨ ਸਵਾ ਦਸ ਚਾਹੇ ਦਸ ਵੀਹ 'ਤੇ ਪਹੁੰਚ ਜਾਵੇਗੀ। ਤੋ ਸਾਰੀਆਂ ਸੰਗਤਾਂ ਵਾਸਤੇ ਅ, ਸਾਰੀਆਂ ਸੰਗਤਾਂ ਵਾਸਤੇ ਗੁਰੂ ਪਿਆਰੀ ਸਾਧ ਸੰਗਤ ਜੀਓ, Jalandhar ਦੇ ਸੇਵਾਦਾਰਾਂ ਨੇ ਸਾਰਾ ਹੀ ਪ੍ਰਬੰਧ ਕੀਤਾ ਹੈ ਅ, ਨਾਸ਼ਤਾ ਪਾਣੀ ਦਾ। ਤੋ ਸੋ ਪਿਆਰੀ ਸਾਧ ਸੰਗਤ ਜੀਓ, ਪਰਮਾਤਮਾ ਦੇ ਚਰਨਾਂ ਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਵਿੱਚ ਇਹੋ ਅਰਜ਼ੋਈ ਜੜਦੋਈ ਹੈ, ਸੱਚੇ ਪਾਤਸ਼ਾਹ ਜੀਓ, ਇਹਨਾਂ ਸੰਗਤਾਂ ਦੀ ਅ, ਰੱਖਿਆ ਕਰਨਾ ਤੇ ਉਹ ਨਾਲ ਚੱਲਣਾ ਤਾਂ ਕਿ ਆਪ ਜੀ ਦੇ ਜਨਮ ਸਥਾਨ ਦੇ ਦਰਸ਼ਨ ਕਰ ਸਕਣ। ਜੈ ਗੁਰੂਦੇਵ, ਧੰਨ ਗੁਰੂਦੇਵ।
ਜੋ ਬੋਲੇ ਸੋ ਨਿਰਭੈ।
ਗੁਰੂ ਰਵਿਦਾਸ ਮਹਾਰਾਜ।
ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ। ਜੈ ਗੁਰਦੇਵ।